ਹੈਲੋ।
ਹਾਂਜੀ ਭਾਜੀ, ਕਿੱਥੋਂ ਬੋਲਦੇ ਜੋ?
ਉਹ ਭਾਜੀ ਸੁਭਾਨਪੁਰੋਂ ਬੋਲਦਾ ਮੈਂ ਯਾਰ, ਪ੍ਰੀਤੂ।
ਤੇ ਪ੍ਰੀਤੋ ਮੇਰਾ ਪਿੰਡ ਦੇ ਝਾੜੂ ਨੰਗਲ ਖਲਕੀ ਰਈਏ ਲੱਗਾ ਮੈਂ ਮੇਰਾ ਮੈਂ ਤੂੜੀ ਤੇਰਾ ਕਦੋਂ ਖੜੀ ਆ?
ਉਹ ਯਾਰ ਤੇਰਾ ਪਿੰਡ ਝਾੜੂ ਨੰਗਲ, ਮੈਨੂੰ ਕੀ ਪਤਾ ਯਾਰ, ਤੂੰ ਆਪੇ ਭੈਣ ਚੋ ਪਹਿਲਾਂ ਐਡਰੈਸ ਲਿਖਾਇਆ ਸੀ ਵੀ ਮੇਰਾ ਪਿੰਡ ਇੱਥੇ ਸੁਭਾਨਪੁਰ ਦੇ ਲਾਗੇ ਆ ਤੇ ਪੰਡ ਇੱਕ ਤੂੜੀ ਕੱਢਣੀ ਭਾਜੀ ਮਾਨਥਾਨ ਦੇ ਨਾਲ।
ਉਹ ਜੱਟ ਤੂੜੀ ਦਾ ਅਸੀਂ ਤਾਂ ਜੱਟ ਚੰਗੇ ਭਲੇ ਸ਼ਹਿਰ ਸਾਡੇ ਘਰ ਆ ਕੇ ਵੇਖ ਲਾ।
ਓ ਯਾਰ ਮੈਨੂੰ ਪਤਾ ਵਾ, ਮੁੜ ਕੇ ਇਸ ਤਰ੍ਹਾਂ ਮੁੱਕਰਦੇ ਹੁੰਦੇ ਆ। ਹੁਣ ਤੂੰ ਜੱਟ ਵਾ ਭਰਾਵਾ, ਨਹੀਂ ਪੈਸੇ ਦੇਣੇ ਕੋਈ ਗੱਲ ਨਹੀਂ, ਸੌ ਡੇਢ ਸੌ ਰੁਪਏ ਦੀ ਕਿਹੜੀ ਗੱਲ ਹੁੰਦੀ ਆ।
ਉਹ ਮੈਂ ਕਿਹੜਾ ਸੌ ਡੇਢ ਸੌ ਤੇਰਾ ਦੇਣਾ ਯਾਰ, ਮੈਂ ਇੱਥੇ ਆ ਜਾ।
ਓ ਯਾਰ ਤੂੰ ਨਹੀਂ, ਤੂੰ ਪੈਸੇ ਸੌ ਡੇਢ ਸੌ ਰੁਪਏ ਯਾਰ ਭਰਾਵਾ, ਤੂੰ ਬੁੰਡ ਮਾਰ ਚਲਾ ਫਿਰ ਹੁਣ।
ਲਾ ਤੂੰ ਮੈਂ ਇੱਥੇ ਆ ਜਾਣਾ, ਨਾਲੇ ਤੂੰ ਕਲੀਅਰ ਕਰ ਰਿਹਾ ਬੰਦਾ ਕੌਣ ਆ, ਐਵੇਂ ਨਾ ਮੇਰਾ ਐਵੇਂ ਮੇਰਾ ਨਾਮ ਲਾਈ ਜਾਣਾ।
ਤੂੰ ਦੱਸ ਪਹਿਲਾਂ ਮੈਨੂੰ, ਘੋਨਾ ਵਾ ਸ਼ੇਵ ਸ਼ੂਵ ਕਰਾਈ ਆ ਕਿ ਨਹੀਂ ਕਰਾਈ?
ਨਹੀਂ, ਮੈਂ ਤਾਂ ਜਥੇਦਾਰ ਆ, ਜਥੇਦਾਰ ਇੱਥੇ ਆਵਾਂ।
ਉਹ ਨਹੀਂ ਭਰਾਵਾ, ਬੰਦਾ ਘੋਨਾ ਜਾਂ ਸ਼ੇਵ ਕਰਾਈ ਆ, ਤੇਰਾ ਨੰਬਰ ਲਿਖਾਇਆ ਯਾਰ ਉਹਨੇ ਮੈਨੂੰ।
ਅੱਛਾ, ਮੇਰਾ ਭਰਾ ਅੱਠਾ ਅਸਾ ਲੱਗਾ ਇਹ ਸੁਭਾਨਪੁਰ ਲੱਗਾ ਰਿਹਾ ਤਾਂ ਫੜ ਲਓ।
ਉਹ ਲੱਗ ਉਹ ਐਸਾ ਚੋ ਲੱਗਾ ਰਿਹਾ। ਉਹ ਮੈਂ ਕਿਹੜੀ ਉਹਨੂੰ ਤੂੜੀ ਵੇਚਣੀ ਆ, ਮੈਂ ਹੁਣ ਤੂੜੀ ਦੇਣੀ ਨੀ ਕਿਸੇ ਨੂੰ ਉਧਾਰ ਭਰਾਵਾ।
ਤੂੜੀ ਮੈਂ ਤਾਂ ਕੱਲ ਆਪ ਦੋ ਮੁੱਠੇ ਵੇਚੇ, ਮੇਰੇ ਘਰ ਆ ਜਾ ਇੱਥੇ।
ਹਾਂ,
ਮੇਰੇ ਦੋ ਮੁੱਠੇ ਕੱਲ ਆਪ ਵੇਚੇ ਸੱਤ ਹਜ਼ਾਰ ਦੇ,
ਕਿੰਨੇ ਦੇ ਕੀ ਰੇਟ ਲਾਇਆ?
ਸੱਤ ਹਜ਼ਾਰ ਦੇ ਮੈਂ ਕੱਲ ਵੇਚਿਆ, ਮੈਂ ਇੱਥੇ ਆਵੇ
ਕੁਆਂਟਲ ਕੁਆਂਟਲ ਕਿੰਨੇ ਨੂੰ ਦਿੱਤੀ?
ਤੁਹਾਡੇ ਮੈਂ ਨਹੀਂ ਦਿੱਤੇ, ਅਸੀਂ ਉਹਦਾ ਉੱਕਾ ਪੱਕਾ ਵੇਚੇ, ਅਸੀਂ ਜੱਟ ਆ, ਅਸੀਂ ਪੰਡ ਤੂੜੀ ਦੀ ਕੀ ਕਰਨੀ ਤੇਰੀ?
ਭਰਾਵਾ ਚੱਲ ਕੋਈ ਗੱਲ ਨੀ, ਫਿਰ ਜਾ ਕੇ ਇਹਨੇ ਗਲਤ ਨੰਬਰ ਲਿਖਾ ਦਿੱਤਾ ਹੋਊ ਤੇਰਾ।
ਗਲਤ ਨੰਬਰ ਲਿਖਾਤਾ, ਮੈਂ ਤਾਂ ਆਖਿਆ ਤੇਰੇ ਕੋਲ ਇੱਥੇ ਆ ਜਾਣਾ ਇੱਥੇ।
ਯਾਰ ਤੂੰ ਹੁਣ ਮੁੱਕਣ ਡਿਆ ਵਾ, ਚੱਲ ਕੋਈ ਗੱਲ ਨੀ ਭਰਾਵਾ, ਨਹੀਂ ਦੇਣੇ ਨਾ ਦੇ ਤੂੰ ਪੈਸੇ।
ਉਹ ਮੈਂ ਨਾ ਇੱਥੇ ਆ ਗਿਆ, ਕਲੀਅਰ ਕਰ ਲਾ ਵੀ ਮੈਂ ਕੌਣ, ਉਹਨੂੰ ਦਿੱਤੀ ਕੌਣ ਆ।
ਹਾਂ,
ਆਖਿਆ ਇੱਥੇ ਆ ਜੰਨੇ ਆ।
ਮੈਂ ਹੁਣ ਪੱਕੀ ਸਹੁੰ ਪਾ ਦਿੱਤੀ, ਦੇਣੀ ਨੀ ਕਿਸੇ ਨੂੰ ਤੂੜੀ ਗਾਂ ਧਾਰ।
ਲੱਗਾ ਸਾਹਿਬ ਤੂੰ, ਮੈਂ ਤਾਂ ਤੇਰੇ ਕੋਲ ਲਈ ਨਹੀਂ, ਮੇਰਾ ਨਾਂ ਝੂਠਾ ਲੈ ਗਿਆ ਨਾ।
ਝੂਠਾ ਯਾਰ, ਤੂੰ ਤੂੜੀ ਖੜੀ ਆ, ਨਹੀਂ ਮੰਨਣਾ ਤੇ ਨਾ ਮੰਨ ਤੂੰ।
ਮੈਂ ਝੂਠਾ ਮਾਰਦਾ ਤੂੜੀ ਦਾ, ਚੰਗਾ ਭਲਾ ਜੱਟ ਦਸ ਵੀਹ ਕਿੱਲੋ ਦੇ ਮਾਲਕ ਆ। ਗੱਲਾਂ ਕਰੀ ਗਿਆ
ਦਸ ਵੀਹ ਕਿੱਲੇ ਦੇ ਮਾਲਕ ਆ ਯਾਰ, ਤੇਰੇ ਇੱਥੇ ਫੋਨ ਦੇ ਉੱਤੇ ਲਿਖਿਆ ਵਾ ਵੀ ਤੇਰੀ ਫੋਟੋ ਆਉਂਦੀ ਆ।
ਤੇ ਮੈਂ ਇੱਥੇ ਆ ਜਾਣਾ ਵਾ, ਬੰਦਾ ਬੰਦਾ ਵੇਖ ਲਈ।
ਹਾਂ,
ਇੱਥੇ ਆ ਜਾਈਏ।
ਤੂੰ ਪੰਡ ਇੱਕ ਤੂੜੀ ਦੀ ਨਾਲ ਲਈ ਆਈ ਫੇਰ।
ਕੋ ਮੈਂ ਪਾਣੀ ਤੋਂ ਚੁੱਕ ਯੋਹਾਨੀ ਚੁੱਕ ਪਾਣੀ ਤੇਰੀ ਤੂੜੀ ਦਾ।
ਦੱਸ ਦੇ ਜੋ ਖੜੀ ਆ ਤੇ ਫਿਰ ਤੂੰ ਵਾਪਸ ਨਹੀਂ ਕਰਨੀ ਹੁਣ?
ਮੈਂ ਨਹੀਂ ਵੀਰਾ ਤੂੜੀ ਸਾਰੀ ਖੜੀ ਤੇਰੀ ਕੋਈ।
ਤੇ ਨਹੀਂ ਖੜੀ ਤੇ ਮੈਂ ਫੋਨ ਕਰ ਦੇ।
ਆਹੋ ਵੀ।
ਆਹੋ।